ਪਾਵਨ ਹਜ਼ੂਰੀ ਦੇ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਗੱਜ ਵੱਜ ਕੇ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜ਼ਿਲ੍ਹਾ ਮਾਨਸਾ ਦੀ ਧਰਤੀ ਤੋਂ ਗੁਰੂ ਸਾਹਿਬ ਦੀ ਓਟ ਆਸਰਾ ਲੈ ਕੇ ਇੱਕ ਨਵਾਂ ਸੰਕਲਪ ਲੈ ਕੇ ਤੁਰੇ ਆ ਕਿ ਅਸੀਂ ਜਿਹੜੇ ਪੰਜਾਬ ਦੀਆਂ ਕਹਾਣੀਆਂ, ਜਿਹੜੇ ਪੰਜਾਬ ਦਾ ਇਤਿਹਾਸ ਅਸੀਂ ਹੁਣ ਤੱਕ ਪੜ੍ਹਦੇ ਆ ਰਹੇ ਹਾਂ, ਸੁਣਦੇ ਆ ਰਹੇ ਹਾਂ ਕਿ ਸਾਡੇ ਰਾਜਾ ਮਹਾਰਾਜਾ ਨੇ, ਸਾਡੇ ਸੂਰਮਿਆਂ ਨੇ, ਯੋਧਿਆਂ ਨੇ ਇਸ ਧਰਤੀ ਦੇ ਉੱਤੇ ਹਲੀਮੀ ਰਾਜ ਪੈਦਾ ਕੀਤੇ। ਸੋ ਉਹ ਰਾਜ ਦਾ ਸੰਕਲਪ, ਉਹ ਪੰਜਾਬ ਦਾ ਸੰਕਲਪ, ਕਿਉਂਕਿ ਇਸ ਵੇਲੇ ਪੰਜਾਬ ਚਾਰ ਚੁਫੇਰਿਓਂ ਖਿੰਡਿਆ ਪਿਆ। ਅਸੀਂ ਇੱਕ ਪਾਸੇ ਨਹੀਂ, ਚਾਰ ਚੁਫੇਰਿਓਂ ਘਿਰੇ ਹੋਏ ਆ। ਹੁਣ ਜਿਵੇਂ ਤੁਹਾਨੂੰ ਪਤਾ ਹੋਣਾ ਕਿ 15 ਅਗਸਤ ਨੂੰ ਵੱਡਾ ਇਕੱਠ ਰੱਖਿਆ ਗਿਆ ਲੁਧਿਆਣੇ ਦੇ ਵਿੱਚ, ਕਿਉਂਕਿ ਬੁੱਢਾ ਦਰਿਆ ਜਿਹੜਾ ਸਾਨੂੰ ਜ਼ਹਿਰਾਂ ਦੇ ਕੇ ਸਤਲੁਜ ਮਾਰ ਰਿਹਾ ਹੈ, ਉਹ ਬੁੱਢੇ ਦਰਿਆ ਨੂੰ, ਉਹ ਜ਼ਹਿਰਾਂ ਨੂੰ ਆਪਾਂ ਕਿਵੇਂ ਰੋਕਣਾ ਹੈ, ਉਹਦੇ ਲਈ ਆਪਾਂ 15 ਤਰੀਕ ਨੂੰ ਵੱਡਾ ਇਕੱਠ ਰੱਖਿਆ। ਜੇ ਮੈਂ ਮਾਨਸਾ ਜ਼ਿਲ੍ਹੇ ਦੀ ਗੱਲ ਕਰਾਂ ਤਾਂ ਸਭ ਤੋਂ ਜ਼ਿਆਦਾ ਪੀੜਤ ਜ਼ਿਲ੍ਹਾ ਹੈ ਪਾਣੀ ਦੇ ਪੱਖ ਤੋਂ। ਪਾਣੀ ਦਾ ਵੈਸੇ ਪੂਰੇ ਪੰਜਾਬ ਦੇ ਵਿੱਚ ਹੀ ਹਾਲਾਤ ਮਾੜੇ ਹੋਏ ਪਏ ਆ, ਪਾਣੀ ਦਿਨੋਂ ਦਿਨ ਥੱਲੇ ਜਾ ਰਿਹਾ ਹੈ ਤੇ ਨਹਿਰਾਂ ਦਾ ਪਾਣੀ ਸਾਡਾ ਜ਼ਹਿਰਾਂ ਬਣਾਤਾ ਜਾਂ ਆਉਂਦੇ ਹੀ। ਪਰਸੋਂ ਚੌਥੇ ਦੀ ਗੱਲ ਆ, ਮੈਂ ਝੁਨੀਰ ਆ ਕੇ ਗਿਆ ਨਹਿਰ ਦੇ ਉੱਤੇ, ਉੱਥੇ ਮੈਨੂੰ ਪਤਾ ਲੱਗਾ ਵੀ 17 ਦਿਨ ਹੋ ਗਏ ਜੀ ਵੀ ਭਾਖੜਾ ਬੰਦ ਹੀ ਪਈ ਹੈ। ਆ ਗਈ, ਪਤਾ ਨਹੀਂ ਹੁਣ ਨਹੀਂ ਆਈ ਹੈ। ਆ ਗਿਆ ਪਾਣੀ, ਆ ਗਿਆ। ਸੋ ਮੈਂ ਸਮਝਦਾ ਵੀ ਜਿਹੜੇ ਸਾਡੇ ਵੱਡੇ ਮੁੱਦੇ ਨੇ ਪੰਜਾਬ ਦੇ, ਪਾਣੀ ਦਾ ਮੁੱਦਾ, ਹਵਾ ਦਾ ਮੁੱਦਾ, ਵਾਤਾਵਰਨ ਦਾ ਮੁੱਦਾ, ਨਸ਼ਿਆਂ ਦਾ ਮੁੱਦਾ, ਪ੍ਰਵਾਸ ਦਾ ਮੁੱਦਾ, ਰੁਜ਼ਗਾਰ ਦਾ ਮੁੱਦਾ, ਜਿਹੜੇ ਮੁੱਦੇ ਨੇ ਪੰਜਾਬ ਦੇ, ਇਹਨਾਂ ਉੱਤੇ ਤਾਂ ਆਪਾਂ ਲੜਨਾ ਹੀ ਲੜਨਾ। ਦੇਖੋ, ਆਪਣਾ ਉਹ ਕੰਮ ਆ ਵੀ ਘਰ ਫੂਕ ਤਮਾਸ਼ਾ ਦੇਖਣ ਵਾਲੀ ਗੱਲ ਹੈ। ਆਪਾਂ ਆਮ ਤੌਰ ਤੇ ਲੋਕ ਉੱਥੇ ਜੁੜ ਜਾਂਦੇ ਆ ਜਿੱਥੇ ਲੋਕਾਂ ਨੂੰ ਪਤਾ ਹੁੰਦਾ ਵੀ ਕੱਲ੍ਹ ਨੂੰ ਕੋਈ ਸਿਆਸੀ ਪਾਰਟੀ ਨਾਲ ਜੁੜ ਜਾਓ, ਕੋਈ ਲਾਹਾ ਲੈ ਲਾਂਗੇ, ਕੋਈ ਕੰਮ ਲੈ ਲਾਂਗੇ, ਕੋਈ ਨਾ ਕੋਈ ਲਾਲਚ ਹੁੰਦਾ। ਸੋ ਆਪਣਾ ਜੇ ਉਸ ਤਰ੍ਹਾਂ ਦਾ ਕੋਈ ਲਾਲਚ ਹੁੰਦਾ ਕੋਈ ਆਪਣੇ ਫਾਇਦੇ ਚੱਕਣ ਦੀ ਗੱਲ ਹੁੰਦੀ, ਤਾਂ ਫਿਰ ਮੈਂ ਤੁਹਾਨੂੰ ਵੋਟਾਂ ਵੇਲੇ ਵੀ ਦੱਸਦਾ ਰਿਹਾ ਵੀ ਆਪਾਂ ਨੂੰ ਤਾਂ ਸਾਰੀਆਂ ਪਾਰਟੀਆਂ ਹੀ ਹੱਥ ਕੱਢਦੀਆਂ ਸੀ ਵੀ ਸਾਡੇ ਨਾਲ ਹੱਥ ਮਿਲਾ ਲਓ, ਸਾਡੇ ਵੱਲੋਂ ਟਿਕਟਾਂ ਲੈ ਲਓ, ਚੋਣਾਂ ਲੜ ਲਓ। ਅੱਜ ਵੀ ਬਹੁਤ ਧਿਰਾਂ ਤੁਹਾਨੂੰ ਖਿੱਚਣਗੀਆਂ ਵੀ ਤੁਸੀਂ ਸਾਡੇ ਨਾਲ ਆ ਜਾਓ, ਅਸੀਂ ਤੁਹਾਡੇ ਕੰਮਕਾਰ ਕਰਾ ਦਿਆਂਗੇ। ਅਸਲੇ ਅੱਜ ਵੇਲਾ ਉਹ ਨਹੀਂ ਹੈਗਾ ਵੀ ਆਪਾਂ ਕਿਸੇ ਸਿਆਸੀ ਧਿਰ ਨਾਲ ਹੱਥ ਮਿਲਾ ਕੇ ਕੋਈ ਵਕਤੀ ਕੰਮ ਲੈ ਲਿਆ, ਕੋਈ ਨਿੱਜੀ ਕੰਮ ਲੈ ਲਿਆ, ਕੋਈ ਆਪਣੇ ਹਿੱਤ ਦੀ ਪੂਰਤੀ ਕਰ ਲਈ। ਅਸੀਂ ਲੜ ਰਹੇ ਹਾਂ ਇਸ ਪੌਣ ਪਾਣੀ, ਧਰਤੀ, ਜਵਾਨੀ, ਕਿਸਾਨੀ, ਮਜ਼ਦੂਰਾਂ ਨੂੰ ਬਚਾਉਣ ਲਈ। ਇੱਕ ਤਾਂ ਇਹ ਆਪਾਂ ਦਿਮਾਗ 'ਚ ਗੱਲ ਰੱਖਣੀ ਹੈ ਵੀ ਜਿਹੜੇ ਬੰਦੇ ਅੱਜ ਆਪਣੇ ਚੁਣੇ ਗਏ ਆ ਜ਼ਿਲ੍ਹੇ 'ਚ, ਬਲਾਕਾਂ ਦੇ ਵਿੱਚ, ਅੱਗੇ ਪਿੰਡ ਪੱਧਰ ਦੇ ਵਿੱਚ ਆਪਾਂ ਸਾਰਾ ਆਪਣੀਆਂ ਟੀਮਾਂ ਦਾ ਜਿਹੜਾ ਉਹ ਢਾਂਚਾ ਤਿਆਰ ਕਰਨਾ। ਇਹ ਨਾ ਹੋਵੇ ਵੀ ਕਈ ਵਾਰੀ ਕੀ ਹੁੰਦਾ ਵੀ ਆਪਾਂ ਇੱਕ ਕਿਸੇ ਬੰਦੇ ਨਾਲ ਜੁੜ ਕੇ ਆਪਣਾ ਨਾਮ ਬਣਾ ਜਾਂਦੇ ਆ, ਆਪਣੇ ਪੈਰ ਲਾ ਜਾਂਦੇ ਆ ਤੇ ਮੁੜ ਕੇ ਆਪਾਂ ਕਹਿ ਦਿੰਦੇ ਵੀ ਠੀਕ ਆ ਸਾਨੂੰ ਤਾਂ ਹੁਣ, ਕਿਉਂਕਿ ਜਿਹੜੇ ਬੰਦੇ ਮਗਰ ਚਾਰ ਬੰਦੇ ਤੁਰਨ ਲੱਗ ਗਏ, ਜਿਹੜੇ ਬੰਦੇ ਦੀ ਪਛਾਣ ਬਣ ਗਈ, ਜਿਹੜੇ ਬੰਦੇ ਨੂੰ ਥਾਣੇ ਦਰਬਾਰੇ ਮਾੜੀ ਮੋਟੀ ਸੁਣਵਾਈ ਹੋਣ ਲੱਗ ਗਈ, ਉਹਨੂੰ ਹਰ ਇੱਕ ਬੰਦਾ ਖਿੱਚਦਾ, ਹਰ ਇੱਕ ਸਿਆਸੀ ਪਾਰਟੀ ਵਾਲੇ ਵੀ ਕਹਿੰਦੇ ਵੀ ਤੂੰ ਸਾਡੇ ਨਾਲ ਆ ਜਾ, ਅਸੀਂ ਤੈਨੂੰ ਜ਼ਿਲ੍ਹੇ 'ਚ ਆਹ ਬਣਾ ਦਿੰਦੇ ਆ, ਅਸੀਂ ਤੈਨੂੰ ਆਹ ਲਾ ਦਿੰਦੇ ਆ, ਅਸੀਂ ਸਰਪੰਚ ਬਣਾ ਦਿਆਂਗੇ, ਪ੍ਰਧਾਨ ਬਣਾ ਦਿਆਂਗੇ। ਇੱਕ ਤਾਂ ਜਿੰਨੇ ਵੀ ਬੰਦੇ ਮੇਰੀ ਗੱਲ ਨੂੰ ਧਿਆਨ ਨਾਲ ਸੁਣ ਲਓ ਵੀ ਆਪਣੇ ਨਾਲ ਜੁੜੇ ਆ, ਤੁਸੀਂ ਤੁਰੇ ਆ, ਆਪਾਂ ਸਾਰੇ ਹੀ ਇੱਕ ਦੂਜੇ ਨਾਲ ਜੁੜੇ ਹੋਏ ਲੋਕ ਆ। ਆਪਾਂ ਇਹ ਨਹੀਂ ਹੈਗਾ ਵੀ ਆਪਾਂ ਕੋਈ ਆਹ ਵੱਡਾ ਤੇ ਆਹ ਛੋਟਾ, ਇਹ ਪ੍ਰਧਾਨ ਹੈ ਜੀ ਜਾਂ ਇਹ ਵਾਈਸ ਪ੍ਰਧਾਨ ਹੈ ਜੀ, ਇਹ ਜਾਂ ਮੈਂਬਰ ਆ ਜੀ। ਸਾਰੇ ਹੀ ਆਪਾਂ ਇੱਕ ਤਾਂ ਇਹ ਸਮਝ ਗਏ ਵੀ ਅਸੀਂ ਇੱਕ ਟੀਮ ਦਾ ਹਿੱਸਾ, ਇੱਕ ਪਰਿਵਾਰ ਦੇ ਅਸੀਂ ਮੈਂਬਰ ਆ ਤੇ ਅਸੀਂ ਕੰਮ ਵੀ ਉਸ ਤਰੀਕੇ ਨਾਲ ਕਰਨਾ ਹੈ ਵੀ ਅਸੀਂ ਸਾਰੇ ਇਕੱਠੇ ਹੋ ਕੇ, ਜਿਵੇਂ ਫਫੜੇ ਭਾਈ ਦਾ ਮਸਲਾ ਆਇਆ, ਜਿਹੜਾ ਬੋਹੜਾਂ ਦਾ ਮਸਲਾ ਸੀ, ਬੋਹੜ ਵੱਢਿਆ ਗਿਆ ਸੀ, ਉਹ ਚਲੋ ਫਫੜੇ ਵਾਲਾ ਮੁੰਡਾ ਸ਼ਾਇਦ ਆਇਆ ਜਾਂ ਨਹੀਂ ਆਇਆ ਅੱਜ ਇੱਥੇ, ਤਾਂ ਆਇਆ ਮੁੰਡਾ ਇੱਥੇ? ਨਹੀਂ ਆਇਆ, ਆਇਆ ਨਹੀਂ। ਚਲੋ ਬੋਹੜ ਦਾ ਮਸਲਾ ਇੱਕ ਵਾਰੀ ਸਰਕਾਰ ਦੇ ਅਧਿਕਾਰੀਆਂ ਕੋਲ ਚਲਿਆ ਗਿਆ, ਪੁਲਿਸ ਕੋਲ ਚਲਿਆ ਗਿਆ, ਡੀਸੀ ਕੋਲ ਚਲਿਆ ਗਿਆ। ਤਾਂ ਮੈਂ ਉਸ ਮੁੰਡੇ ਨੂੰ ਕਿਹਾ ਪਿੰਡ ਵਾਲੇ ਨੂੰ, ਤੂੰ ਇਸ ਤਰ੍ਹਾਂ ਕਰ ਵੀ ਜਿਹੜਾ ਜ਼ਿਲ੍ਹਾ ਪ੍ਰਧਾਨ ਆ ਹਰਜੀਤ ਸਿੰਘ ਆ, ਤੂੰ ਇਹਦੇ ਧਿਆਨ 'ਚ ਲਿਆ ਕੇ ਮਸਲਾ ਇੱਕ ਵਾਰੀ ਤੁਸੀਂ ਜ਼ਿਲ੍ਹੇ ਪੱਧਰ ਤੇ ਨਜਿੱਠੋ, ਜੇ ਗੱਲ ਜਾਂਦੀ ਦਿਖਦੀ ਆ ਤਾਂ ਮੈਂ ਤਾਂ ਆਉਣਾ। ਮੈਂ ਤੁਹਾਨੂੰ ਵੀ ਇਹ ਬੇਨਤੀ ਕਰਦਾ ਵੀ ਆਪਾਂ ਆਮ ਤੌਰ ਤੇ ਪਿੰਡਾਂ ਦੇ ਵਿੱਚ ਜਿਹੜੇ ਮਸਲੇ ਨੇ, ਕੋਈ ਧੱਕਾ ਹੁੰਦਾ ਸਰਕਾਰ ਦੇ ਬੰਦਿਆਂ ਦੁਆਰਾ, ਆਮ ਤੌਰ ਤੇ ਆਪਾਂ ਦੇਖਦੇ ਹਾਂ ਵੀ ਜਿਹੜੇ ਬੰਦੇ ਸਰਕਾਰ ਨਾਲ, ਕਿਸੇ ਐਮਐਲਏ ਨਾਲ ਮਾੜੀ ਮੋਟੀ ਕੋਈ ਜਾਣੀ ਆਉਣੀ ਹੁੰਦੀ ਹੈ, ਕੋਈ ਜਾਣ ਪਛਾਣ ਹੁੰਦੀ ਹੈ, ਉਹ ਦੂਜੇ ਬੰਦਿਆਂ ਨੂੰ ਇਸ ਗੱਲ ਕਰਕੇ ਤੰਗ ਪਰੇਸ਼ਾਨ ਕਰਦੇ ਨੇ, ਵੋਟਾਂ ਨਹੀਂ ਸਾਨੂੰ ਪਾਈਆਂ। ਇਹ ਪੰਜਾਬ ਦਾ ਮਾਹੌਲ ਹੀ ਬਹੁਤ ਸਮੇਂ ਤੋਂ ਇਹ ਚੱਲ ਰਿਹਾ ਵੀ ਜਿਹੜੀ ਪਾਰਟੀ ਦੀ ਸਰਕਾਰ ਆ ਜਾਂਦੀ ਹੈ, ਉਹ ਦੂਜਿਆਂ ਨਾਲ ਧੱਕੇਸ਼ਾਹੀ ਕਰਨੀ ਸ਼ੁਰੂ ਕਰ ਦਿੰਦੇ ਆ। ਇੱਕ ਤਾਂ ਆਪਾਂ ਇਸ ਧੱਕੇ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਨੀ ਹੈ ਵੀ ਜਿਹੜਾ ਬੰਦਾ ਪਿੰਡ 'ਚ ਕਿਸੇ ਨਾਲ ਵੀ ਧੱਕਾ ਕਰੂਗਾ, ਅਸੀਂ ਉਹਦੇ ਨਾਲ ਖੜਾਂਗੇ।
ਉਹਦੇ ਲਈ ਥਾਣੇ ਜਾਣਾ ਪਵੇ, ਉਹਦੇ ਲਈ ਐਸਐਸਪੀ ਕੋਲ ਜਾਣਾ ਪਵੇ, ਡੀਸੀ ਕੋਲ ਜਾਣਾ ਪਵੇ, ਐਸਪੀ ਜਿਹਦੇ ਕੋਲ ਵੀ ਜਾਣਾ ਪਵੇ, ਸਾਨੂੰ ਜਾਣਾ ਪਿੰਡ ਪੱਧਰ ਤੇ, ਫਿਰ ਬਲਾਕ ਪੱਧਰ ਤੇ, ਫਿਰ ਉਸ ਤੋਂ ਬਾਅਦ ਜ਼ਿਲ੍ਹਾ ਪੱਧਰ ਦੇ ਵਿੱਚ। ਜੇ ਵੱਡਾ ਇਕੱਠ ਕਰਨ ਦੀ ਲੋੜ ਹੈ, ਮੰਨ ਲਓ ਕਿਤੇ ਕਿਸੇ ਬੰਦੇ ਨਾਲ ਧੱਕਾ ਹੋ ਗਿਆ, ਆਪਾਂ ਨੂੰ ਵੱਡਾ ਇਕੱਠ ਕਰਨ ਦੀ ਲੋੜ ਆ, ਕੋਈ 2000 4000 ਬੰਦਾ ਇਕੱਠਾ ਕਰਨ ਦੀ ਲੋੜ ਆ, ਫਿਰ ਸਾਰਾ ਹੰਭਲਾ ਆਪਾਂ ਪੂਰੇ ਪੰਜਾਬ 'ਚੋਂ ਮਾਰ ਕੇ ਜਾਂ ਜਿਹੜੇ ਆਪਣੇ ਆ 2-3 ਜ਼ਿਲ੍ਹੇ ਆ ਇੱਥੋਂ ਹੰਭਲਾ ਮਾਰ ਕੇ ਵੀ ਵੱਡਾ ਇਕੱਠ ਆਪਾਂ ਕਰਕੇ ਕਿਤੇ ਘਿਰਾਓ ਕਰਨਾ, ਕਿਸੇ ਨੂੰ ਘੇਰਨਾ, ਕੋਈ ਸੜਕ ਤੇ ਬਹਿਣਾ, ਥਾਣੇ ਮੂਹਰੇ ਜਾਣਾ, ਤਾਂ ਆਪਾਂ ਉਹ ਤਰੀਕਾ ਅਪਣਾ ਸਕਦੇ ਹਾਂ। ਦੂਜੀ ਗੱਲ ਇਹ ਆ ਵੀ ਆਪਾਂ ਕੋਈ ਪਿੰਡ 'ਚੋਂ ਬੰਦੇ ਆਉਂਦੇ ਆ ਵੀ ਸਾਡੇ ਨਾਲ ਜੀ ਐਂ ਹੋ ਗਿਆ, ਸਾਡੇ ਨਾਲ ਆਹ ਹੋ ਗਿਆ, ਧੱਕਾ ਹੋ ਗਿਆ, ਸਾਡੀ ਕੁੜੀ ਦਾ ਮਸਲਾ ਹੈ, ਸਾਡੇ ਮੁੰਡੇ ਦਾ ਮਸਲਾ ਹੈ, ਏਜੰਟਾਂ ਨੇ ਸਾਡੇ ਪੈਸੇ ਦੱਬ ਲਏ ਜੀ, ਸਾਡੇ ਕੋਈ ਜ਼ਮੀਨ ਦੱਬੀ ਬੈਠਾ, ਕੋਈ ਵੱਟ ਵਾਹ ਗਿਆ ਜੀ, ਖਾਲ ਵਾਹ ਗਿਆ ਜੀ, ਕੋਈ ਪਾਣੀ ਨਹੀਂ ਦਿੰਦਾ ਜੀ। ਇਹ ਆਮ ਤੌਰ ਤੇ ਮਸਲੇ ਪਿੰਡਾਂ 'ਚ ਇਹੀ ਨੇ। ਅਸੀਂ ਜਦੋਂ ਕੋਈ ਵੀ ਮਸਲਾ ਆਪਣੇ ਹੱਥ 'ਚ ਫੜਨਾ ਹੈ, ਉਹਦੀ ਪੜਤਾਲ ਜ਼ਰੂਰ ਕਰਨੀ ਹੈ। ਇਹ ਨਹੀਂ ਵੀ ਇਹ ਮੇਰਾ ਨੇੜਲਾ ਹੈ, ਸਾਡਾ ਸਕਾ ਹੈ, ਸਾਡਾ ਗੁਆਂਢੀ ਹੈ, ਮੈਨੂੰ ਜਾਣਦਾ ਹੈ, ਆਪਾਂ ਉਹਦੀ ਗੱਲ ਸੁਣੀ ਤੇ ਉਹਦਾ ਪੱਖ ਲੈ ਕੇ ਆ ਗਏ ਜਾਂ ਉਹਦਾ ਪੱਖ ਰੱਖਤਾ ਮੀਟਿੰਗ ਦੇ ਵਿੱਚ ਜਾਂ ਉਹਦੇ ਆਪਾਂ ਹਮਾਇਤ ਕਰਨ ਤੇ ਤੁਰ ਪਏ। ਆਪਾਂ ਉਸ ਗੱਲ ਦੀ ਪਹਿਲਾਂ ਪੜਤਾਲ ਬਹੁਤ ਜ਼ਰੂਰੀ ਹੈ, ਨਹੀਂ ਤਾਂ ਫਿਰ ਇਹਨਾਂ 'ਚ ਤੇ ਆਪਣੇ 'ਚ ਕੋਈ ਫਰਕ ਨਹੀਂ। ਫਿਰ ਜਿਵੇਂ ਇਹ ਧੱਕੇਸ਼ਾਹੀਆਂ ਕਰਦੇ ਆ ਵੀ ਜਿਹੜਾ ਬੰਦਾ ਇਹਨਾਂ ਦੇ ਨਾਲ ਹੁੰਦਾ ਹੈ ਉਸ ਬੰਦੇ ਦੀ ਇਹ ਮਦਦ ਕਰ ਦਿੰਦੇ ਆ, ਦੂਜਾ ਬੰਦਾ ਚਾਹੇ ਸਹੀ ਹੋਵੇ ਉਹਦੇ ਖਿਲਾਫ ਇਹ ਉਲਟ ਭੁਗਤ ਜਾਂਦੇ ਆ। ਉਹ ਜਿਹੜਾ ਬੰਦਾ ਸਹੀ ਹੁੰਦਾ ਆਪਦੀ ਜਗ੍ਹਾ ਤੇ ਉਹਦਾ ਨੁਕਸਾਨ ਇਹ ਲੋਕ ਸਿਆਸੀ ਹੁਣ ਤੱਕ ਕਰਾਉਂਦੇ ਆ। ਤੁਸੀਂ ਇੱਕ ਤਾਂ ਖਾਸ ਖਿਆਲ ਇਹ ਰੱਖਣਾ ਵੀ ਜਦੋਂ ਕੋਈ ਵੀ ਮਸਲਾ ਤੁਹਾਡੇ ਕੋਲੇ ਆਉਂਦਾ, ਮੰਨ ਲਓ ਕਿਸੇ ਮੁੰਡੇ ਕੁੜੀ ਦਾ ਮਸਲਾ ਹੈ, ਕੋਈ ਪਿੰਡ ਦੀ ਕੁੜੀ ਕਿਸੇ ਪਿੰਡ ਵਿਆਹੀ ਹੈ, ਉਹਦਾ ਰੌਲਾ ਪੈ ਗਿਆ। ਆਮ ਤੌਰ ਤੇ ਕੇਸ ਆਪਣੇ ਕੋਲੇ ਜ਼ਿਆਦਾ ਆਉਂਦੇ ਨੇ ਕੁੜੀਆਂ ਦੇ ਰੌਲੇ, ਮੁੰਡਿਆਂ ਦੇ, ਏਜੰਟਾਂ ਦੇ ਪੈਸੇ ਦੱਬੇ ਹੋਏ, ਇਹ ਦੋ ਤਰ੍ਹਾਂ ਦੇ ਕੇਸ ਜ਼ਿਆਦਾ ਆਉਂਦੇ ਨੇ। ਇਹਨਾਂ ਦੋਨਾਂ ਕੇਸਾਂ 'ਚ ਪੜਤਾਲ ਬੜੀ ਜ਼ਰੂਰੀ ਹੁੰਦੀ ਹੈ। ਕਈ ਵਾਰੀ ਕੁੜੀ ਦਾ ਕਸੂਰ ਹੁੰਦਾ, ਪਰ ਕੁੜੀ ਆਪਣੇ ਪਿੰਡ ਦੀ ਹੁੰਦੀ ਹੈ ਜਾਂ ਆਪਣੀ ਕਿਸੇ ਰਿਸ਼ਤੇਦਾਰੀ 'ਚੋਂ ਹੁੰਦੀ ਹੈ ਜਾਂ ਕੋਈ ਜਾਣ ਪਛਾਣ 'ਚੋਂ ਹੁੰਦੀ ਹੈ, ਆਪਾਂ ਪੱਖ ਉੱਥੇ ਕੁੜੀ ਦਾ ਲੈ ਜਾਂਦੇ ਹਾਂ। ਮੇਰੇ ਕੋਲ ਤੁਸੀਂ ਕੱਲ੍ਹ ਨੂੰ ਮੰਨ ਲਓ ਮਸਲਾ ਲੈ ਕੇ ਆਓ, ਤੁਸੀਂ ਕੁੜੀ ਦੇ ਪਰਿਵਾਰ ਨਾਲ ਜਾਂ ਮੁੰਡੇ ਦੇ ਪਰਿਵਾਰ ਨਾਲ ਆ ਜਾਓ, ਮੈਂ ਉੱਥੇ ਪੜਤਾਲ ਇਹ ਗੱਲ ਕਰਾਂ ਵੀ ਗਲਤੀ ਕੁੜੀ ਦੀ ਹੋਵੇ, ਤੁਸੀਂ ਕਹੋ ਯਾਰ ਅਸੀਂ ਲੱਖੇ ਕੋਲੇ ਗਏ, ਸਾਡੀ ਸੁਣਵਾਈ ਨਹੀਂ ਹੋਈ, ਅਸੀਂ ਯਾਰ ਕੀ ਕਰਨਾ ਫਿਰ ਲੱਖੇ ਨਾਲ ਜੁੜ ਕੇ। ਉੱਥੇ ਤੁਸੀਂ ਨਾਰਾਜ਼ ਹੋਣ ਦੀ ਬਜਾਏ, ਨਿਰਾਸ਼ ਹੋਣ ਦੀ ਬਜਾਏ, ਟੁੱਟਣ ਦੀ ਬਜਾਏ ਉਹਦੀ ਪੜਤਾਲ ਪਹਿਲਾਂ ਪਿੰਡ ਪੱਧਰ ਤੇ, ਫਿਰ ਆਪਣੇ ਬਲਾਕ ਪੱਧਰ ਤੇ, ਜ਼ਿਲ੍ਹੇ ਪੱਧਰ ਤੇ ਕਰ ਲਿਓ, ਜ਼ਰੂਰ ਕਰ ਲਿਆ ਕਰੋ ਵੀ ਭਾਈ ਇਹ ਗੱਲ ਸਹੀ ਆ ਜਾਂ ਗਲਤ। ਜਿਹੜਾ ਇੱਕ ਧਿਰ ਸਹੀ ਆ, ਮੰਨ ਲਓ ਕੁੜੀ ਸਹੀ ਆ, ਧੱਕਾ ਹੋ ਰਿਹਾ, ਫਿਰ ਜਿਹੜੀ ਹੱਦ ਤੱਕ ਆਪਾਂ ਨੂੰ ਜਾਣਾ ਵੀ ਪਿਆ, ਉਸ ਹੱਦ ਤੱਕ ਜਾ ਕੇ ਵੀ ਆਪਾਂ ਉਹਦੀ ਮਦਦ ਕਰਾਂਗੇ।
ਬੋਲੇ ਸੋ ਨਿਹਾਲ।
ਅੱਜ ਕੱਲ੍ਹ ਆਪਾਂ ਹਾਲਾਤ ਦੇਖ ਹੀ ਰਹੇ ਹਾਂ ਵੀ ਸਰਕਾਰਾਂ ਤੋਂ ਲੋਕ ਇੰਨੇ ਕੁ ਤੰਗ ਨੇ, ਐਮਐਲਏ ਕੋਲ ਜਾਂਦੇ ਆ ਕੋਈ ਸੁਣਵਾਈ ਨਹੀਂ, ਡੀਸੀਆਂ ਕੋਲੇ ਜਾਂਦੇ ਆ, ਐਸਐਸਪੀਆਂ ਕੋਲੇ ਜਾਂਦੇ ਆ ਕੋਈ ਸੁਣਵਾਈ ਨਹੀਂ, ਥਾਣਿਆਂ 'ਚ ਕੋਈ ਸੁਣਵਾਈ ਨਹੀਂ। ਕਿਸਾਨ ਜਥੇਬੰਦੀਆਂ ਜਿੰਨੀਆਂ ਬਣੀਆਂ ਹੋਈਆਂ ਨੇ, ਆਮ ਤੌਰ ਤੇ ਇਹ ਇਹੋ ਜਿਹੇ ਮਸਲਿਆਂ ਦੇ ਵਿੱਚ ਆ ਕੇ ਨਿਬੇੜਦੀਆਂ ਵੀ ਨੇ, ਕਈ ਮਸਲੇ ਨਿਬੇੜਦੇ ਵੀ ਨੇ। ਲੋਕ ਜਦੋਂ ਇਹੋ ਜਿਹੇ ਮਸਲੇ ਉੱਠਦੇ ਨੇ ਤਾਂ ਇਨਸਾਫ ਲੈਣ ਲਈ ਸਰਕਾਰ ਕੋਲੇ ਜਾਂ ਸਰਕਾਰ ਦੇ ਬੰਦਿਆਂ ਕੋਲੇ ਜਾਂਦੇ ਆ, ਪਰ ਉੱਥੋਂ ਲੋਕਾਂ ਦੇ ਹੱਥ ਖੜੇ ਹੋ ਗਏ ਆ। ਇਸੇ ਕਰਕੇ ਲੋਕ ਜਿਹੜੇ ਉਹ ਚਾਹੇ ਜਿਹੜੀਆਂ ਵੀ ਧਿਰਾਂ ਇੱਥੇ ਕੰਮ ਕਰ ਰਹੀਆਂ ਨੇ ਸਰਕਾਰ ਤੋਂ ਹਟ ਕੇ, ਉਹਨਾਂ ਕੋਲੇ ਜਾਣਾ ਵੀ ਉਹਨਾਂ ਨੇ ਸ਼ੁਰੂ ਕੀਤਾ ਤੇ ਉਹਨਾਂ ਨੇ ਮਸਲੇ ਨਿਬੇੜੇ ਵੀ ਨੇ। ਸੋ ਇਸ ਕਰਕੇ ਆਪਾਂ ਅੱਜ ਇਹ ਢਾਂਚਾ ਜਿਹੜਾ ਬਣਾਇਆ, ਇੱਕ ਤਾਂ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਮਾਨਸਾ ਦੇ 243 ਪਿੰਡ ਨੇ, 243 ਪਿੰਡਾਂ ਦੇ ਵਿੱਚ ਆਪਣਾ ਹਰ ਪਿੰਡ ਦੇ ਵਿੱਚ ਆਪਣਾ ਟੀਮ, ਚਾਹੇ ਇੱਕ ਬੰਦਾ ਬੈਠਾ ਹੋਵੇ ਚਾਹੇ ਦੋ ਬੰਦੇ ਬੈਠੇ ਹੋਣ, ਹਰ ਪਿੰਡ 'ਚ ਆਪਣੇ ਬੰਦੇ ਹੋਣੇ ਚਾਹੀਦੇ, ਕਿਉਂਕਿ ਆਪਾਂ ਨੂੰ ਵੋਟਾਂ ਹਰ ਪਿੰਡ 'ਚੋਂ ਪਈਆਂ, ਚਾਹੇ ਕਿਸੇ ਪਿੰਡ 'ਚੋਂ 100 ਪਈ ਹੈ, ਚਾਹੇ ਕਿਸੇ ਪਿੰਡ 'ਚੋਂ 200 ਪਈ ਹੈ, ਚਾਹੇ 500 ਪਈ ਹੈ, ਹਰ ਪਿੰਡ 'ਚੋਂ ਆਪਾਂ ਨੂੰ ਵੋਟ ਪਈ ਹੈ। ਕੋਈ ਪਿੰਡ ਐਸਾ ਨਹੀਂ ਆ ਜਿੱਥੇ ਆਪਾਂ ਨੂੰ ਵੋਟ ਨਹੀਂ ਪਈ। ਜੇ ਬਠਿੰਡਾ ਲੰਬੀ ਤੇ ਮਾਨਸਾ ਦੇ ਆਪਾਂ ਸਾਰੇ ਪਿੰਡਾਂ ਨੂੰ ਜੋੜਾਂਗੇ ਤਾਂ ਕੋਈ ਪਿੰਡ ਐਸਾ ਨਹੀਂ ਆ ਜਿਹੜੇ ਪਿੰਡੋਂ ਆਪਾਂ ਨੂੰ, ਆਪਾਂ ਬਾਦਲਾਂ ਦੇ ਪਿੰਡਾਂ 'ਚੋਂ ਵੀ ਆਪਾਂ ਨੂੰ ਵੋਟਾਂ ਪਈਆਂ ਨੇ, ਆਪਾਂ ਨੂੰ ਖੁੱਡੀਆਂ ਖੜਾ ਸੀ ਉਹਦੇ ਪਿੰਡ 'ਚੋਂ ਵੀ ਵੋਟਾਂ ਪਈਆਂ ਨੇ। ਇਹਨਾਂ ਆਪਾਂ ਨੂੰ ਕੋਈ ਇਸ ਤਰ੍ਹਾਂ ਨਹੀਂ ਆ ਵੀ ਇਸ ਪਿੰਡ 'ਚ ਆਪਾਂ ਨੂੰ ਕੋਈ ਜਾਣਦਾ ਨਹੀਂ ਜਾਂ ਇਸ ਪਿੰਡ 'ਚ ਆਪਣਾ ਕੋਈ ਬੰਦਾ ਨਹੀਂ ਹੈਗਾ। ਆਪਾਂ ਨੂੰ 84,000 ਵੋਟ ਪਈ ਆ ਤਾਂ ਹਰ ਪਿੰਡ 'ਚੋਂ ਪਈ ਆ ਤੇ ਹਰ ਪਿੰਡ 'ਚ ਆਪਣਾ ਬੰਦਾ ਬੈਠਾ। ਮੋਹਰੇ ਤੱਕ ਮੈਂ ਪ੍ਰਧਾਨ ਹਰਜੀਤ ਸਿੰਘ ਨੂੰ ਕਹੂੰਗਾ, ਬੀਬੀਆਂ ਬੈਠੀਆਂ, ਬੀਬੀਆਂ ਦੀ ਜ਼ਿੰਮੇਵਾਰੀ ਬੜੀ ਅਹਿਮ ਹੁੰਦੀ ਹੈ। ਮੈਂ ਬੀਬੀਆਂ ਨੂੰ ਖਾਸ ਤੌਰ ਤੇ ਕਹਿਣਾ ਚਾਹੁੰਦਾ ਕਿ ਤੁਸੀਂ ਜੇ ਇਹ ਜ਼ਿੰਮੇਵਾਰੀ ਹੁਣ ਆਪਾਂ ਸਾਂਭੀ ਆ ਤਾਂ ਬੀਬੀਆਂ ਦਾ ਢਾਂਚਾ ਵੀ ਪੂਰੇ ਮਾਨਸਾ ਜ਼ਿਲ੍ਹੇ 'ਚ ਖੜਾ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ। ਬੀਬੀਆਂ ਦੇ ਮਸਲੇ, ਉਹੀ ਤਾਂ ਕੁੜੀਆਂ ਦਾ ਮਸਲਾ ਆ ਗਿਆ। ਆਮ ਤੌਰ ਤੇ ਗਰੀਬ ਘਰਾਂ ਦੀਆਂ ਜਿਹੜੀਆਂ ਬੀਬੀਆਂ ਨੇ ਉਹ ਆ ਲਾਟਰੀਆਂ ਲੂਟਰੀਆਂ ਜਾਂ ਕੀ ਹੁੰਦਾ ਆ ਡੇਲੀ ਫਾਈਨਾਂਸ ਵਾਲਾ ਕੰਮ ਜਾਂ ਪੈਸੇ ਪੂਸੇ ਘਰ ਦੀਆਂ ਲੋੜਾਂ ਦੀ ਖਾਤਰ ਲੈ ਲੈਂਦੀਆਂ ਨੇ, ਉਹ ਵਿਆਜ ਤੇ ਵਿਆਜ ਲਾ ਕੇ ਤੰਗ ਵੀ ਕਰਦੇ ਆ, ਧੱਕੇ ਨਾਲ ਕਈ ਵਾਰੀ ਘਰੇ ਕੋਈ ਮੋਟਰਸਾਈਕਲ ਖੜਾ ਲੈ ਜਾਂਦੇ ਆ, ਕੋਈ ਹੋਰ ਸਾਧਨ, ਕੋਈ ਫਰਿੱਜ ਵਗੈਰਾ, ਕੋਈ ਕੂਲਰ ਚੱਕ ਕੇ ਲੈ ਜਾਂਦੇ ਆ। ਸੋ ਯਾਨੀ ਇਹ ਜਿਹੜੇ ਸਮੱਸਿਆਵਾਂ ਨੇ ਲੋਕਾਂ ਦੀਆਂ ਰੋਜ਼ਮਰਾ।
ਦੀਆਂ ਜਿਹੜੀਆਂ ਜ਼ਿੰਦਗੀ ਦੀਆਂ ਸਮੱਸਿਆਵਾਂ ਨੇ, ਅਸੀਂ ਉਹਨਾਂ ਦਾ ਹੱਲ ਨਹੀਂ ਕਰਨਾ। ਕੋਸ਼ਿਸ਼ ਕਰੋ ਕਿ ਤੁਸੀਂ ਆਪਦੇ ਪੱਧਰ ਤੇ ਹੀ ਕਰਦੇ ਹੋ। ਤੁਸੀਂ ਹੁਣ ਇੱਕ ਮੈਂ ਬੇਨਤੀ ਕਰਦਾ ਵੀ ਜਿੰਨੇ ਬੰਦੇ ਆਪਣੇ ਕੋਲੇ ਅਹੁਦੇਦਾਰ ਹੋਣਗੇ, ਘੱਟੋ ਘੱਟ ਉਹ ਬੰਦਾ, ਚਾਹੇ ਬੀਬੀ ਹੈ ਚਾਹੇ ਬੰਦਾ, ਤਾਂ ਉਹਨੂੰ ਬੋਲਣਾ ਜ਼ਰੂਰ ਆਉਂਦਾ ਹੋਵੇ। ਇਹ ਬੜਾ ਜ਼ਰੂਰੀ ਆ। ਤੁਸੀਂ ਕਿਤੇ ਵੀ ਬੋਲਣਾ ਜਾ ਕੇ, ਕੋਈ ਸਟੇਜ ਤੇ ਬੋਲਣਾ, ਤਾਂ ਤੁਹਾਡੇ ਕੋਲੇ ਸ਼ਬਦਾਂ ਦਾ ਭੰਡਾਰ ਹੋਣਾ ਬੜਾ ਜ਼ਰੂਰੀ ਆ। ਉਹਦੇ ਲਈ ਵੀ ਤੁਸੀਂ ਕੋਈ ਉਹਦੀ ਰਿਹਰਸਲ ਵਗੈਰਾ ਕਰ ਲਿਓ, ਉਹਦਾ ਅਭਿਆਸ ਕਰ ਲਿਓ, ਉਹ ਬੜਾ ਜ਼ਰੂਰੀ ਆ। ਦੂਜੀ ਗੱਲ, ਜਿਵੇਂ ਕੋਈ ਮੰਨ ਲਓ ਕੋਈ ਪਿੰਡ 'ਚ ਕੋਈ ਘਟਨਾ ਵਾਪਰਦੀ ਆ, ਤੁਸੀਂ ਮੌਕੇ ਤੇ ਪੁਲਿਸ ਆ ਜਾਂਦੀ ਆ, ਆਪਣੇ ਬੰਦੇ ਆਪਣੀ ਟੀਮ ਉੱਥੇ ਹੁੰਦੀ ਆ, ਤਾਂ ਤੁਹਾਡੇ ਕੋਲੇ ਇੱਕ ਠਰਮੇ ਨਾਲ, ਇੱਕ ਜੁਰਤ ਦੇ ਨਾਲ, ਇੱਕ ਦਲੀਲ ਦੇ ਨਾਲ ਮੂਹਰੇ ਖੜਾ ਜਿਹੜਾ ਬੰਦਾ ਉਹ ਅਫਸਰ ਆ, ਉਹ SHO ਆ, ਉਹ SP ਆ, ਕੋਈ SSP ਆ, ਕੋਈ DSP, ਕੋਈ ਵੀ ਕਿਸੇ ਪੱਧਰ ਦਾ ਅਫਸਰ ਖੜਾ, ਉਹਦੇ ਨਾਲ ਗੱਲ ਕਰਨ ਦਾ ਤਰੀਕਾ ਸਲੀਕਾ ਤੁਹਾਡੇ ਕੋਲੇ ਹੋਣਾ ਚਾਹੀਦਾ। ਕਿਉਂਕਿ ਜੇ ਤੁਹਾਡੇ ਕੋਲੇ ਇਹ ਦੋ ਤਿੰਨ ਨੁਕਤੇ ਹੋਣਗੇ ਨਾ ਗੱਲ ਕਰਨ ਦੇ, ਤੁਹਾਡਾ ਗੱਲ ਕਰਨ ਦਾ ਲਹਿਜਾ, ਤੁਹਾਡੀ ਦਲੀਲ, ਤਾਂ ਮੂਹਰਲਾ ਬੰਦਾ ਅੱਧਾ ਰਹਿ ਜਾਂਦਾ। ਇਹ ਬੜਾ ਜ਼ਰੂਰੀ ਹੁੰਦਾ। ਆਪਾਂ ਕਹਿੰਦੇ ਨੇ ਜੀ ਬੜਾ ਕੜਕ ਅਫਸਰ ਆ, ਬੜਾ ਸਖਤ ਅਫਸਰ ਆ। ਕਈ ਬੰਦਿਆਂ ਦੇ ਕੋਲੇ ਸ਼ਬਦਾਂ ਦੇ ਵਿੱਚ ਇੰਨੀ ਜਾਨ ਹੁੰਦੀ ਆ, ਉਹਨਾਂ ਦਾ ਗੱਲ ਕਰਨ ਦਾ ਤਰੀਕਾ ਇੰਨਾ ਕਮਾਲ ਦਾ ਹੁੰਦਾ, ਮੂਹਰਲਾ ਅਫਸਰ ਵੀ ਉਹਦੀ ਗੱਲ ਸੁਣ ਕੇ ਅੱਧਾ ਰਹਿ ਜਾਂਦਾ, ਢਿੱਲਾ ਪੈ ਜਾਂਦਾ। ਇਹ ਗੱਲਾਂ ਆਪਾਂ ਵੈਸੇ ਮੀਟਿੰਗ ਆ ਆਪਣੀ, ਆਪਾਂ ਹੁਣ ਬੈਠਾਂਗੇ ਤੇ ਤੁਹਾਡੇ ਤਰਫੋਂ ਕੋਈ ਸੁਝਾਅ ਆਉਣਗੇ, ਉਹ ਸੁਝਾਅ ਵੀ ਆਪਾਂ ਸੁਣਾਂਗੇ ਵੀ ਸਾਨੂੰ ਕੀ ਕਰਨਾ ਚਾਹੀਦਾ, ਪਿੰਡਾਂ 'ਚ ਕੀ ਕਰਨਾ ਚਾਹੀਦਾ, ਸਾਨੂੰ ਕਿਹੜੇ ਕਿਹੜੇ ਕੰਮ ਕਰਨ ਦੀ ਲੋੜ ਆ। ਇਹ ਵੀ ਆਪਾਂ ਸੁਝਾਅ ਜਿਹੜੇ ਹੁਣ ਬੈਠ ਕੇ ਵਿਚਾਰ ਕਰਾਂਗੇ। ਆਪਾਂ ਇਕੱਲਾ ਇਹ ਨਹੀਂ ਮੈਂ ਬੋਲ ਕੇ ਤੁਰ ਗਿਆ ਤੇ ਤੁਸੀਂ ਉੱਠ ਕੇ ਸੁਣ ਕੇ ਤੁਰ ਗਏ, ਐ ਨਹੀਂ। ਆਪਾਂ ਸੁਝਾਅ ਵੀ ਦੇਣੇ ਆ। ਆਪਾਂ ਹਰ ਮਹੀਨੇ ਦੇ ਮਹੀਨੇ ਇੱਕ ਜ਼ਿਲ੍ਹਾ ਪੱਧਰੀ ਮੀਟਿੰਗ, ਬਲਾਕ ਪੱਧਰੀ ਮੀਟਿੰਗ, ਪਿੰਡਾਂ ਦੀ ਮੀਟਿੰਗ ਹੋਣੀ ਬੜੀ ਜ਼ਰੂਰੀ ਹੈ। ਆਪਣਾ ਐ ਮੇਲ ਜੋਲ ਜਿਹੜਾ ਆਪਾਂ ਅੱਜ ਮਿਲ ਕੇ ਮੁੜ ਕੇ 4 ਮਹੀਨੇ ਗੱਲ ਹੀ ਨਾ ਕੀਤੀ, ਐ ਨਹੀਂ। ਹਰ ਮਹੀਨੇ ਦੇ ਮਹੀਨੇ ਆਪਣੀ ਮੇਰੀ ਤੁਹਾਡੇ ਨਾਲ ਸਾਰਿਆਂ ਦੇ ਨਾਲ, ਤੁਹਾਡੀ ਥੱਲੇ ਪਿੰਡਾਂ ਦੇ ਵਿੱਚ, ਬਲਾਕਾਂ ਦੇ ਵਿੱਚ ਮੀਟਿੰਗ ਹੋਣੀ ਬੜੀ ਜ਼ਰੂਰੀ ਹੈ। ਕਿਸੇ ਪਿੰਡ 'ਚ ਕੋਈ ਘਟਨਾ ਵਾਪਰਦੀ ਆ, ਉਹ ਪਹਿਲਾਂ ਆਪਣੇ ਜਿਹੜਾ ਬਲਾਕ ਦੇ ਵਿੱਚ ਆਪਾਂ ਬੰਦਾ ਲਾਵਾਂਗੇ, ਉਹਦੇ ਨਾਲ ਸੰਪਰਕ ਕਰਨਾ ਜ਼ਰੂਰੀ ਹੈ। ਉਹ ਦੱਸੂਗਾ ਵੀ ਭਾਈ ਸਾਡੇ ਪਿੰਡ 'ਚ ਆਹ ਸਮੱਸਿਆ, ਸਾਡੀ ਸੁਣਵਾਈ ਨਹੀਂ ਹੋ ਰਹੀ, ਧੱਕਾ ਹੋ ਰਿਹਾ ਜਾਂ ਕੋਈ ਵੀ ਗੱਲਬਾਤ। ਉਸ ਦੇ ਪੱਧਰ ਤੋਂ ਗੱਲ ਜਾਊਗੀ ਅੱਗੇ ਜ਼ਿਲ੍ਹਾ ਪੱਧਰ ਤੇ, ਜ਼ਿਲ੍ਹਾ ਪੱਧਰੀ ਟੀਮ ਕੋਲੇ ਆਪਣੀ ਗੱਲ ਪਹੁੰਚਾਈ ਜਾਊਗੀ। ਹੁਣ ਜਿਵੇਂ ਮੈਂ ਹਰਜੀਤ ਸਿੰਘ ਨੂੰ ਇਹੀ ਕਿਹਾ ਸੀਗਾ ਵੀ ਤੁਸੀਂ ਜਿਹੜਾ ਫਫੜੇ ਭਾਈ ਦਾ ਕੇਸ ਆ, ਉਹ ਇੱਕ ਵਾਰੀ ਸਾਰਾ ਮਸਲਾ ਉੱਠ ਖੜਿਆ, ਉੱਭਰ ਖੜਿਆ। ਹੁਣ ਤੁਸੀਂ ਜਿਹੜੇ ਡੀਸੀ ਨੂੰ ਮਿਲਣਾ, ਐਸਐਚਓ ਨੂੰ ਮਿਲਣਾ, ਜੰਗਲਾਤ ਕਿਸੇ ਮਹਿਕਮੇ 'ਚ ਜਾਣਾ ਮਿਲਣਾ, ਤਾਂ ਤੁਸੀਂ ਆਪਦੇ ਪੱਧਰ ਤੇ ਜਾ ਕੇ ਮਿਲ ਕੇ ਗੱਲਬਾਤ ਆਪਦੇ ਤੌਰ ਤੇ ਕਰੋ। ਤੁਹਾਡੀ ਪਛਾਣ ਲੱਖੇ ਨਾਲ ਨਹੀਂ ਜੁੜੀ ਹੋਣੀ ਚਾਹੀਦੀ, ਤੁਹਾਡੀ ਆਪਣੀ ਪਛਾਣ ਹੋਣੀ ਚਾਹੀਦੀ। ਤੁਹਾਨੂੰ ਕਿ ਜ਼ਿਲ੍ਹੇ ਦਾ ਡੀਸੀ, ਕੋਈ ਐਸਐਸਪੀ, ਕੋਈ ਹੋਰ ਅਧਿਕਾਰੀ, ਕੋਈ ਜੰਗਲਾਤ ਦਾ, ਕੋਈ ਪਟਵਾਰੀ, ਕੋਈ ਐਸਡੀਐਮ, ਕੋਈ ਤਹਿਸੀਲਦਾਰ, ਇਹ ਜਾਣਨਾ ਚਾਹੀਦਾ ਵੀ ਇਹ ਭਾਈ ਉਹਨਾਂ ਦੀ ਟੀਮ ਦਾ ਫਲਾਨਾ ਬੰਦਾ, ਇਹ ਜ਼ਿਲ੍ਹੇ 'ਚ ਕੰਮ ਕਰਦਾ, ਇਹ ਪਿੰਡ 'ਚ ਕੰਮ ਕਰਦਾ, ਬਲਾਕ 'ਚ ਕੰਮ ਕਰਦਾ। ਉਹ ਤੁਹਾਡੀ ਪਛਾਣ ਆਵੇ ਤੌਰ ਤੇ ਚਾਹੀਦੀ ਹੈ। ਤੁਸੀਂ ਇਹ ਨਾ ਦੱਸਣ ਦੀ ਲੋੜ ਪਵੇ ਅਸੀਂ ਡੀਸੀ ਨੂੰ ਮਿਲਣ ਗਏ, ਉਹ 'ਚ ਐ ਦੱਸਿਆ ਭਾਈ ਅਸੀਂ ਭਾਈ ਲੱਖੇ ਨੇ ਭੇਜਿਆ, ਜਾਂ ਲੱਖੇ ਨੂੰ ਫੋਨ ਕਰਨ ਦੀ ਲੋੜ ਪਵੇ। ਨਹੀਂ, ਤੁਸੀਂ ਕਹੋ ਭਾਈ ਅਸੀਂ ਫਲਾਨੀ ਟੀਮ ਵੱਲੋਂ ਆਏ ਆ। ਆਪਾਂ ਜਦੋਂ ਲਿਖ ਕੇ ਭੇਜਦੇ ਹਾਂ ਚਿੱਟ ਵੀ ਫਲਾਨੀ ਟੀਮ ਵੱਲੋਂ ਇੱਕ ਵਫਦ, ਇੱਕ ਟੀਮ ਮਿਲਣ ਆਈ ਆ ਭਾਈ, ਉਹ ਲੱਗੇ ਉਹਦਾ ਡੀਸੀ ਨੂੰ ਵੀ ਹਾਂ ਕੋਈ ਧਿਰ ਆਈ ਆ। ਚਾਰ ਬੰਦਿਆਂ ਦਾ ਅਸਰ ਜਾਂ ਇੱਕ ਜਿਹੜੇ ਬੰਦੇ ਦੀ ਕੋਈ ਧਿਰ ਹੈ, ਜਿਹੜੇ ਬੰਦੇ ਕੋਲ ਢਾਂਚਾ, ਉਹਦਾ ਅਸਰ ਵੀ ਜ਼ਿਆਦਾ ਹੁੰਦਾ। ਕੱਲੇ ਕੱਲੇ ਬੰਦੇ ਬਹੁਤ ਲੜਦੇ ਆ, ਜਥੇਬੰਦਕ ਹੋ ਕੇ ਜਦੋਂ ਬੰਦੇ ਲੜਦੇ ਆ, ਢਾਂਚੇ ਬਣਦੇ ਆ, ਉਹਦਾ ਅਸਰ ਸਰਕਾਰਾਂ ਤੇ ਵੀ, ਪ੍ਰਸ਼ਾਸਨ ਤੇ ਵੀ ਜ਼ਿਆਦਾ ਹੁੰਦਾ ਵੀ ਜੇ ਬੰਦੇ ਦੀ ਨਾ ਸੁਣਵਾਈ ਹੋਈ, ਧੱਕਾ ਕਰਤਾ, ਕੱਲ੍ਹ ਨੂੰ ਇਹਦੇ ਮਗਰ 100, 500, 5000 ਬੰਦਾ ਉੱਠ ਕੇ ਪੰਜਾਬ ਚੋਂ ਆਊ। ਆਪਾਂ ਸੀ ਖਿੰਡੇ ਹੋਏ। ਸੋ ਇਸ ਖੰਡਾਰ ਨੂੰ ਆਪਾਂ ਇਕੱਠੇ ਕਰਨ ਦੇ ਲਈ ਅੱਜ ਮਾਨਸਾ, ਬਠਿੰਡਾ, ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਆਪਾਂ ਇਸ ਤਰ੍ਹਾਂ ਹੀ ਟੀਮਾਂ ਬਣਾਉਣੀਆਂ। 12,500, 12,7500 ਪੰਜਾਬ ਦਾ ਪਿੰਡ ਹੈ, ਹਰ ਪਿੰਡ ਤੱਕ ਆਪਾਂ ਪਹੁੰਚ ਕਰਨੀ ਵੀ ਹਰ ਪਿੰਡ 'ਚ ਸਾਡੇ ਬੰਦੇ, ਸਾਡੀਆਂ ਬੀਬੀਆਂ ਬੈਠੀਆਂ ਹੋਣੀਆਂ ਚਾਹੀਦੀਆਂ। ਜਿਹੜੇ ਪਿੰਡ ਦਾ ਕੋਈ ਮਸਲਾ ਆਊਗਾ ਤਾਂ ਉਸ ਪਿੰਡ ਦੇ ਵਿੱਚ ਆਪਾਂ ਉਸ ਮਸਲੇ ਦਾ ਹੱਲ ਕਰ ਸਕੀਏ। ਚੋਣਾਂ ਆਉਂਦੀਆਂ ਨੇ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨੇ, ਸਰਪੰਚੀ ਦੀਆਂ ਚੋਣਾਂ ਨੇ, ਤੇ ਹੋਰ ਚੋਣ ਆਉਂਦੀ ਹੈ, ਸੈਕਟਰੀ ਦੀਆਂ ਚੋਣਾਂ ਨੇ।
ਫਿਰ
ਆਮ ਤੌਰ ਦੇ ਉੱਤੇ ਸਰਪੰਚੀ ਦੀਆਂ ਚੋਣਾਂ ਹੋ ਗਈਆਂ, ਸੈਕਟਰੀ ਦੀਆਂ ਚੋਣਾਂ ਹੋ ਗਈਆਂ, ਇਹਨਾਂ ਚੋਣਾਂ 'ਚ ਬਲਾਕ ਸੰਮਤੀ ਹੋ ਗਈ, ਜ਼ਿਲ੍ਹਾ ਪ੍ਰੀਸ਼ਦ ਹੋ ਗਈ, ਇਹਨਾਂ ਵੋਟਾਂ ਦੇ ਵਿੱਚ ਆਮ ਤੌਰ ਤੇ ਸੱਤਾਧਾਰੀ ਜਿਹੜੀ ਧਿਰ ਹੁੰਦੀ ਹੈ ਉਹ ਧੱਕਾ ਕਰ ਜਾਂਦੀ, ਧੱਕੇ ਨਾਲ ਆਪਣਾ ਸਰਪੰਚ ਉਹਦਾ ਬਣਾਤਾ।
40 20 ਰਹਿ ਗਏ ਸਾਰੇ। ਤੂੰ ਕਰ ਜੋ ਸੀ ਗੱਲਬਾਤ।
ਸੈਕਟਰੀ 'ਚ ਤਾਂ ਦੂਜੇ ਬੰਦਿਆਂ ਦੇ ਫਾਰਮ ਹੀ ਨਹੀਂ ਫੜਦੇ, ਵੜਨ ਹੀ ਨਹੀਂ ਦਿੰਦੇ ਅੰਦਰ, ਧੱਕਾ ਕਰਦੇ ਆ। ਉਹ ਵੀ ਜੇ ਆਪਣੇ ਬੰਦੇ ਕੋਈ ਚਾਹਵਾਨ ਹੈਗੇ ਆ ਵੀ ਅਸੀਂ ਬਈ ਸੈਕਟਰੀ ਦੀ ਚੋਣ ਲੜਨੀ ਆ, ਅਸੀਂ ਮੈਂਬਰੀ ਲੜਨੀ ਆ, ਸਰਪੰਚੀ ਲੜਨੀ ਆ, ਬਲਾਕ ਸੰਮਤੀ ਲੜਨੀ ਆ, ਜ਼ਿਲ੍ਹਾ ਪ੍ਰੀਸ਼ਦ ਲੜਨੀ ਆ, ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਲੜਨੀਆਂ ਨੇ, ਉਹਦੇ ਲਈ ਵੀ ਸਾਨੂੰ ਉਹ ਤਿਆਰੀ ਕਰਨੀ ਚਾਹੀਦੀ। ਕੋਈ ਗੱਲ ਨਹੀਂ, ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਨੇ। ਆਪਾਂ ਨੂੰ ਲੋਕਾਂ ਨੇ ਨਹੀਂ ਫਤਵਾ ਦਿੱਤਾ, ਆਪਾਂ ਇੱਕ ਮੁੱਦੇ ਨੂੰ ਲੈ ਕੇ ਲੜ ਰਹੇ ਹਾਂ। ਆਪਾਂ ਹੁਣ ਨਿਰਾਸ਼ ਹੋ ਕੇ ਥੋੜ੍ਹੀ ਘਰੇ ਬੈਠ ਗਏ, ਆਪਾਂ ਅੱਜ ਵੀ ਲੜ ਰਹੇ ਹਾਂ। ਹੁਣ ਬੁੱਢੇ ਦਰਿਆ ਦਾ ਮਸਲਾ ਜਿਹੜਾ, ਜਾਂ ਜਿਹੜੀ ਜ਼ਹਿਰ ਧਰਤੀ ਹੇਠਾਂ ਪਾਈ ਜਾ ਰਹੀ ਹੈ, ਜਿਹੜਾ ਪਾਣੀ ਦਾ ਮਸਲਾ ਹੈ, ਇਹ ਬਹੁਤ ਗੰਭੀਰ ਮਸਲਾ ਪੰਜਾਬ ਦਾ। ਸਾਡੇ ਸਾਲ ਸਾਲ ਦੇ ਜਵਾਕਾਂ ਨੂੰ ਕੈਂਸਰ, ਕਾਲੇ ਪੀਲੀਏ, ਸ਼ੂਗਰ, ਟੀਬੀ, ਚਮੜੀ ਦੇ ਰੋਗ, ਹੱਡੀਆਂ ਦੇ ਰੋਗ, ਅਪਾਹਜ ਜਵਾਕ ਪੈਦਾ ਹੋਣ ਲੱਗ ਗਏ। ਇਹ ਏਮਜ ਦੀ ਰਿਪੋਰਟ ਹੈ ਵੀ ਤੁਹਾਡਾ 10 ਕੁ ਸਾਲਾਂ ਬਾਅਦ ਸਾਡੇ ਬੱਚੇ ਪੈਦਾ ਹੋਣੋਂ ਹਟ ਜਾਣੇ ਆ, ਜਿਸ ਤਰ੍ਹਾਂ ਦਾ ਪਾਣੀ ਅਸੀਂ ਅੱਜ ਪੀ ਰਹੇ ਹਾਂ। ਜਿੰਨੀਆਂ ਫੈਕਟਰੀਆਂ ਲੱਗੀਆਂ ਨੇ ਪੰਜਾਬ ਦੀ ਧਰਤੀ ਦੇ ਉੱਤੇ, ਸਾਰਾ ਜ਼ਹਿਰ ਧਰਤੀ ਹੇਠਾਂ ਵੀ ਪਾ ਰਹੇ ਨੇ। ਸਾਡੇ ਪੱਤਣ ਵੀ ਜ਼ਹਿਰੀਲੇ ਕਰਤੇ, ਸਾਡੇ ਦਰਿਆ ਵੀ ਜ਼ਹਿਰੀਲੇ ਕਰਤੇ। ਹੁਣ ਤੁਹਾਨੂੰ ਲੱਗਦਾ ਵੀ ਜਿਹੜਾ ਇਹ ਤੁਹਾਡੇ ਕੋਲ ਦੀ ਨਹਿਰ ਲੰਘਦੀ ਹੈ ਝੁਨੀਰ ਕੋਲੇ, ਲੀਲਾ ਪਾਣੀ ਹੈ ਇਹਦਾ, ਦੇਖਣ ਨੂੰ ਬੜਾ ਪਾਣੀ ਕਮਾਲ ਦਾ ਲੱਗਦਾ, ਬੜਾ ਸਾਫ਼ ਸ਼ੁੱਧ ਪਾਣੀ ਹੈ, ਕੋਈ ਇਹ 'ਚ ਕੈਮੀਕਲ ਨਹੀਂ। ਪਰ ਤੁਸੀਂ ਜਾ ਕੇ ਦੇਖਿਓ, ਹਿਮਾਚਲ ਪ੍ਰਦੇਸ਼ ਦੇ ਵਿੱਚ ਊਨਾ ਬੱਦੀ ਕੋਲ ਜਾ ਕੇ ਦੇਖਿਓ, ਜਿੰਨੀਆਂ ਫੈਕਟਰੀਆਂ, ਇੰਡਸਟਰੀਆਂ, ਕਾਰਖਾਨੇ ਆ, ਕਿਉਂਕਿ ਹਿਮਾਚਲ ਦੇ ਵਿੱਚ ਇਹਨਾਂ ਨੂੰ ਸਬਸਿਡੀ ਬਹੁਤ ਆ। ਪੰਜਾਬ ਦੇ ਵਿੱਚੋਂ, ਹਰਿਆਣੇ ਚੋਂ, ਹੋਰਨਾਂ ਸੂਬਿਆਂ ਦੇ ਵਿੱਚੋਂ ਜਿੰਨੀਆਂ ਫੈਕਟਰੀਆਂ ਸਾਰੀਆਂ ਹਿਮਾਚਲ ਲੱਗ ਗਈਆਂ। ਉਹ ਤਹਾਂ ਪਹਾੜਾਂ ਤੇ ਬੈਠੇ ਆ, ਉਹ ਜਿੰਨੀ ਜ਼ਹਿਰ ਹੈ ਉਹ ਸਾਰੀ ਦਰਿਆਵਾਂ 'ਚ ਪਾਈ ਜਾਂਦੇ ਆ। ਤੁਸੀਂ ਕਦੇ ਮੇਰੀ ਗੱਲ ਗੌਰ ਕਰਿਓ, ਆਹ ਜਿਹੜਾ ਤੁਹਾਡਾ ਭਾਖੜਾ 'ਚ ਪਾਣੀ ਆਉਂਦਾ, ਇਹਨੂੰ ਚੈੱਕ ਕਰਾਇਓ ਕਦੇ। ਕਿਸੇ ਲੈਬ 'ਚ ਪਾਣੀ ਲੈ ਕੇ ਜਾਇਓ, ਪਾਣੀ ਪੀਣ ਯੋਗ ਨਹੀਂ ਹੈਗੇ। ਹਰ ਪਿੰਡ ਦੇ ਵਿੱਚ 20% ਬੰਦੇ ਕੈਂਸਰ ਤੋਂ ਪੀੜਤ ਆ। 2030 ਤੱਕ ਜਾਂਦਿਆਂ ਜਾਂਦਿਆਂ ਜੇ ਆਹ ਹਾਲਾਤ ਰਹੇ, ਉਹ ਕਹਿੰਦੇ 80% ਪੰਜਾਬੀਆਂ ਨੂੰ ਕੈਂਸਰ ਹੋ ਜਾਣਾ। ਤੇ ਬਹੁਤ ਵੱਡੀ ਲੜਾਈ ਹੈ। ਲੜ ਕਿਹਦੇ ਖਿਲਾਫ ਰਹੇ ਆ? ਜਿਨ੍ਹਾਂ ਦੀਆਂ ਤਾਰਾਂ ਦਿੱਲੀ, ਅਮਿਤ ਸ਼ਾਹ ਵਰਗਿਆਂ ਨਾਲ ਜੁੜਦੀਆਂ ਨੇ, ਸਰਕਾਰਾਂ ਨਾਲ ਜੁੜਦੀਆਂ ਨੇ, ਵੱਡੇ ਵੱਡੇ ਕਾਰਪੋਰੇਟ ਨੇ, ਬਹੁਤ ਪੈਸਾ ਮੋਟਾ ਉਹਨਾਂ ਕੋਲ। ਇਸੇ ਕਰਕੇ ਰਾਜੇ ਵੜਿੰਗ ਵਰਗੇ ਸ਼ਰੇਆਮ ਜਾ ਕੇ ਪਾਰਲੀਮੈਂਟ ਦੇ ਵਿੱਚ ਡਾਇੰਗ ਫੈਕਟਰੀਆਂ ਦੇ ਹੱਕ 'ਚ ਭੁਗਤ ਜਾਂਦੇ ਆ, ਰਵਨੀਤ ਬਿੱਟੂ ਵਰਗੇ ਉਹਨਾਂ ਦੇ ਹੱਕ 'ਚ ਭੁਗਤ ਜਾਂਦੇ ਆ। ਬਾਬਾ ਸੀਚੇਵਾਲ ਬਲਵੀਰ ਸਿੰਘ ਵਾਤਾਵਰਨ ਪ੍ਰੇਮੀ ਹੈ, ਚੁੱਪ ਕਰ ਜਾਂਦਾ। ਇਹ ਤਾਂ ਕਹਿ ਰਿਹਾ ਪਾਰਲੀਮੈਂਟ 'ਚ ਕਿ ਸਾਡਾ ਪਾਣੀ ਮੁੱਕ ਰਿਹਾ ਧਰਤੀ ਹੇਠੋਂ, ਪਰ ਉਹ ਇਹ ਨਹੀਂ ਕਹਿ ਰਿਹਾ ਵੀ ਜਿਹੜੇ ਤੁਹਾਡੇ ਘਰਾਣੇ ਤੁਹਾਨੂੰ ਮੋਟਾ ਰੁਪਈਆ ਚੜਾਵਾ ਚੜਾਉਂਦੇ ਆ, ਉਹ ਘਰਾਣੇ, ਉਹ ਕਾਰਪੋਰੇਟ ਪੰਜਾਬ ਨੂੰ ਜ਼ਹਿਰਾਂ ਦੇ ਕੇ ਮਾਰ ਰਹੇ, ਇਹ ਨਹੀਂ ਕਹਿ ਰਿਹਾ।
ਸੋ ਬਾਬਾ ਜੀ ਨੇ ਕਿਹਾ ਕਿ ਸਭ ਤੋਂ ਪਹਿਲਾਂ ਸ਼ਲੋਕ ਆਉਂਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਾਣੀ ਆ ਤਾਂ ਜੀਵਨ ਆ। ਹੁਣ ਆਪਾਂ ਚੋਣ ਤਾਂ ਬਠਿੰਡੇ ਲੜੀ ਆ, ਪਰ ਬਠਿੰਡਾ ਤੇ ਮਾਨਸਾ ਪਾਣੀ ਨਹੀਂ ਪੀਂਦੇ ਸਤਲੁਜ ਦਾ। ਸਤਲੁਜ ਦਾ ਪਾਣੀ ਪੀਂਦਾ ਅਬੋਹਰ, ਫਾਜ਼ਿਲਕਾ, ਜਲਾਲਾਬਾਦ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਲੁਧਿਆਣਾ, ਅੱਗੇ ਰਾਜਸਥਾਨ। ਉਹਨਾਂ ਲੋਕਾਂ ਦਾ ਬਹੁਤ ਜ਼ਿਆਦਾ ਮਾੜਾ ਹਾਲ, ਆਪਾਂ ਉੱਥੇ ਵੀ ਲੜ ਰਹੇ ਹਾਂ। ਸੋ ਆਪਾਂ ਇਹ ਲੜਾਈ ਇਹ ਨਹੀਂ ਲੜਦੇ ਵੀ ਇੱਥੋਂ ਚੋਣ ਲੜਨੀ ਹੈ, ਇੱਥੋਂ ਲੜਨੀ, ਨਹੀਂ, ਅਸੀਂ ਮਨੁੱਖਤਾ ਦੀ ਲੜਾਈ ਲੜ ਰਹੇ ਹਾਂ ਸਮੁੱਚੇ ਪੰਜਾਬ ਦੀ, ਪੰਜਾਬੀਆਂ ਦੀ। ਸੋ ਸਾਨੂੰ ਸਾਰਿਆਂ ਨੂੰ ਇਹ ਗੱਲ ਸੋਚ ਕੇ ਆਪਾਂ ਗੁਰੂ ਘਰ ਬੈਠੇ ਆ। ਦੇਖੋ, ਜੇ ਸਾਡੀਆਂ ਆਉਣ ਵਾਲੀਆਂ ਨਸਲਾਂ ਅਸੀਂ ਬਚਾਉਣੀਆਂ ਨੇ, ਇਹ ਧਰਤੀ ਪਾਣੀ ਬਚਾਉਣੇ ਆ, ਸਾਨੂੰ ਆਪਣੇ ਆਪ ਨੂੰ ਸਮਰਪਿਤ ਹੋ ਕੇ ਲੜਨ ਦੀ ਲੋੜ ਆ। ਤਾਂ ਹੀ ਜੁੜੇ ਆ, ਤਾਂ ਹੀ ਤੁਰੇ ਆ, ਜੇ ਆਪਣੀ ਸੋਚ, ਆਪਣੀ ਸਮਝ, ਆਪਣੀ ਵਿਚਾਰਧਾਰਾ ਇੱਕ ਹੋਵੇ। ਜਿਹੜਾ ਵੀ ਆਪਣਾ ਗਰੁੱਪ ਬਣਾਇਆ ਹੋਇਆ, ਉਸ ਗਰੁੱਪ ਦੇ ਵਿੱਚ ਮੇਰੀ ਤੁਹਾਨੂੰ ਬੇਨਤੀ ਆ ਵੀ ਉਹਦੇ 'ਚ ਇੱਧਰ ਦੀਆਂ ਉੱਧਰ ਦੀਆਂ ਗੱਲਾਂ ਨਾ ਪਾਓ, ਮੁੱਦੇ ਦੀ ਗੱਲ ਪਾਓ। ਕੋਈ ਵੀਡੀਓ ਪਾਉਣੀ ਆ, ਕੋਈ ਬੋਲ ਕੇ ਪਾਉਣਾ, ਕੋਈ ਲਿਖ ਕੇ ਪਾਉਣਾ, ਮੁੱਦੇ ਦੀ ਗੱਲ ਨਹੀਂ, ਮੁੱਦੇ ਦੀ ਗੱਲ ਹੋਵੇ। ਆਪਾਂ ਮੁੱਦੇ ਤੇ ਆਪਣਾ ਧਿਆਨ ਕੇਂਦਰਿਤ ਕਰਕੇ ਲੜਨਾ। ਜੇ ਆਪਾਂ ਮੁੱਦੇ ਤੋਂ ਭਟਕ ਕੇ ਇੱਧਰ ਉੱਧਰ ਪਾਸੇ ਪਾਸੇ ਹੋ ਗਏ, ਫਿਰ ਆਪਾਂ ਲੜਾਈ ਨਹੀਂ ਲੜ ਸਕਦੇ। ਸੋ ਇਹ ਮੇਰੀਆਂ ਬੇਨਤੀਆਂ ਸੀ। ਆਪਾਂ ਹੁਣ ਬੈਠਦੇ ਆਂ, ਬੈਠ ਕੇ ਵੀ ਜਿਹੜੇ ਤੁਹਾਡੇ ਸੁਝਾਅ ਨੇ ਕਿ ਆਪਾਂ ਨੂੰ ਕੀ ਕਰਨਾ ਚਾਹੀਦਾ ਜਾਂ ਆਪਾਂ ਕਿਵੇਂ ਪਿੰਡਾਂ ਤੱਕ ਪਹੁੰਚ ਕਰਨੀ ਹੈ ਜਾਂ ਕਿਹੜੇ ਕਿਹੜੇ ਮਸਲਿਆਂ ਦੇ ਉੱਤੇ ਆਪਾਂ ਨੂੰ ਗੱਲ ਕਰਨੀ ਚਾਹੀਦੀ ਹੈ, ਉਹ ਤੁਸੀਂ ਮੈਨੂੰ ਇੱਥੇ ਬੈਠ ਕੇ ਦੱਸ ਦਿਓ। ਮੈਂ ਧੰਨਵਾਦ ਵੀ ਕਰਦਾ ਤੁਹਾਡਾ ਸਾਰਿਆਂ ਦਾ ਤੇ ਮੈਂ ਵਧਾਈ ਦਿੰਦਾ ਸਾਰਿਆਂ ਨੂੰ ਜਿਹੜੇ ਇੱਥੇ ਅੱਜ ਅਹੁਦੇਦਾਰ ਚੁਣੇ ਗਏ ਆ, ਤੇ ਉਮੀਦ ਕਰਦਾ ਕਿ ਇਹ ਜਿੰਨੇ ਚੁਣੇ ਗਏ ਅਹੁਦੇਦਾਰ ਹੈਗੇ ਆ, ਇਹ ਤਨਦੇਹੀ ਦੇ ਨਾਲ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣਗੇ, ਸਮਰਪਿਤ ਹੋ ਕੇ ਨਿਭਾਉਣਗੇ, ਕਿਉਂਕਿ ਸਾਡਾ ਕਨਸੈਪਟ, ਸਾਡਾ ਸੰਕਲਪ ਸਰਬੱਤ ਦੇ ਭਲੇ ਦਾ, ਤੇ ਸਰਬੱਤ ਦੇ ਭਲੇ ਲਈ ਫਿਰ ਆਪਣੇ ਆਪ ਨੂੰ ਵਾਰਨਾ ਪੈਂਦਾ, ਆਪਣੇ ਆਪ ਨੂੰ ਤਿਆਗ ਕਰਨਾ ਪੈਂਦਾ। ਅਗਲੀ ਮੇਰੀ ਬੇਨਤੀ ਸੁਣ ਲਿਓ, ਹਫਤੇ ਦੇ ਹਫਤੇ ਮੈਂ ਅੱਜ ਦੇ ਦਿਨ, ਅੱਜ ਹੈਗਾ ਦਿਨ ਵਾਰ, ਵਾਰ ਵਾਲੇ ਦਿਨ ਮੈਂ ਪਿੰਡ ਬੈਠਦਾ। ਜਿਹੜੇ ਤਾਂ ਕੋਈ ਕੁੜੀਆਂ ਦੇ ਮਸਲੇ ਨੇ, ਕੋਈ ਹੋਰ ਮਸਲੇ ਨੇ, ਏਜੰਟਾਂ ਦੇ, ਕੋਈ ਹੋਰ, ਤੁਸੀਂ ਆਪਣੇ ਪੱਧਰ ਤੇ ਨਿਬੇੜ ਦਿਆ ਕਰੋਗੇ, ਵਧੀਆ ਗੱਲ ਆ। ਜੇ ਕੋਈ ਮਸਲਾ ਅੜਦਾ, ਕੋਈ ਮਸਲਾ ਪਿੰਡੋਂ ਵਿਚਰਦਾ, ਫੇਰ ਤਾਂ ਤੁਸੀਂ ਮੇਰੇ ਕੋਲੇ ਉੱਥੇ ਪਹੁੰਚ ਸਕਦੇ। ਦੂਜੀ ਗੱਲ, ਕਈ ਵਾਰੀ ਕੀ ਹੁੰਦਾ ਕਿ ਆਪਾਂ ਹਰ ਮਸਲੇ ਨੂੰ ਆਪਾਂ ਨਿਬੇੜ ਨਹੀਂ ਸਕਦੇ, ਇਹਦਾ ਸਰਕਾਰਾਂ ਤੋਂ ਵੀ ਨਹੀਂ ਨਿਬੜਦੇ, ਜਿਹਦੇ ਕੋਲੇ ਪਾਵਰਾਂ ਨੇ, ਤਾਕਤਾਂ ਨੇ, ਪਰ ਫਿਰ ਵੀ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਕਿਸੇ ਵੀ ਤਰੀਕੇ ਨਾਲ ਜਿਹੜਾ ਬੰਦਾ ਆਪਣੇ ਕੋਲੇ ਇੱਕ ਵਾਰੀ ਕੋਈ ਆਸ ਲੈ ਕੇ ਆਇਆ ਇਨਸਾਨ, ਉਹਨੂੰ ਆਪਾਂ ਨਾਰਾਜ਼ ਕਰਕੇ ਨਾ ਤੋਰੀਏ।
ਫਿਰ ਵੀ ਕਈ ਵਾਰੀ ਮਸਲੇ ਰਹਿ ਜਾਂਦੇ ਨੇ, ਅਧੂਰੇ ਰਹਿ ਜਾਂਦੇ ਨੇ, ਮਸਲੇ ਹੱਲ ਨਹੀਂ ਹੁੰਦੇ। ਉੱਥੇ ਅਸੀਂ ਇਸ ਗੱਲੋਂ ਵੀ ਨਾਰਾਜ਼ ਨਹੀਂ ਹੋਣਾ ਵੀ ਨਹੀਂ ਯਾਰ ਅਸੀਂ ਗਏ ਸੀ, ਜੁੜੇ ਸੀ, ਕੀ ਨਿਕਲਿਆ। ਇਹ ਸਾਡੇ ਜਿਹੜੇ ਕੰਮ ਨੇ, ਕਿਸੇ ਦਾ ਘਰ ਦਾ ਮਸਲਾ, ਖਾਲ ਦਾ, ਵੱਟ ਦਾ, ਜ਼ਮੀਨ ਦਾ, ਕੋਈ ਕੁੜੀ ਦਾ ਮਸਲਾ ਹੈ, ਕੋਈ ਮੁੰਡੇ ਦਾ ਮਸਲਾ, ਕੋਈ ਏਜੰਟਾਂ ਦੇ ਮਸਲੇ ਨੇ, ਇਹ ਸਾਡੇ ਸਾਈਡ ਵਾਲੇ ਮਸਲੇ ਨੇ, ਅਸਲ ਮਸਲੇ ਨਹੀਂ ਹੈ। ਅਸਲ ਮਸਲੇ ਦਾ ਅਸੀਂ ਪੰਜਾਬ ਨੂੰ ਕਿਵੇਂ ਬਚਾਉਣਾ, ਸਾਡੀ ਅਸਲ ਜਿਹੜੀ ਲੜਾਈ ਹੈ ਮੁੱਢਲੀ ਉਹ ਇਹ ਹੈ ਕਿ ਪਾਣੀ, ਜਵਾਨੀ, ਕਿਸਾਨੀ, ਮਜ਼ਦੂਰੀ, ਪ੍ਰਵਾਸ ਕਿਵੇਂ ਰੋਕਣਾ, ਨਸ਼ੇ ਕਿਵੇਂ ਰੋਕਣੇ ਆ। ਅਸਲ ਮੁੱਦਿਆਂ ਤੇ ਧਿਆਨ ਉਧਰ ਕੇਂਦਰਿਤ ਕਰਨਾ। ਅਸੀਂ ਜੇ ਇੱਧਰ ਨੂੰ ਉਲਝ ਗਏ, ਇੱਧਰ ਜ਼ਿਆਦਾ ਧਿਆਨ ਦੇਤਾ, ਤਾਂ ਅਸਲ ਜਿਹੜੇ ਮਕਸਦ ਤੋਂ ਭਟਕ ਜਾਵਾਂਗੇ। ਸੋ ਇਸ ਗੱਲ ਤੇ ਧਿਆਨ ਜ਼ਿਆਦਾ ਆਪਾਂ ਕੇਂਦਰਿਤ ਕਰਨਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਆਜੋ ਹੁਣ ਆਪਾਂ ਬੈਠਾਂਗੇ, ਤੁਸੀਂ ਇਕੱਲੇ ਇਕੱਲੇ ਜਿਹੜੇ ਵੀ ਆਪਣੇ ਸੁਝਾਅ ਰੱਖਣੇ ਆ ਉਹ ਰੱਖ ਸਕਦੇ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।